ਗੁੱਡ ਮਾਰਨਿੰਗ ਫਰੈਂਡੋ। ਮੰਮੀ।
ਕੀ ਆ?
ਮੈਂ ਨਹਾਉਣ ਚੱਲਿਆ।
ਸਵੇਰਾ ਸਵੇਰ ਤੂੰ ਮਜ਼ਾਕ ਨਾ ਕਰੀ ਜਾ, ਨਹਾਉਣ ਚੱਲਿਆ ਤੇ ਰਾਤ ਨੂੰ ਤੇ ਨਹਾਤਾ ਨੀ ਜਾਂਦਾ, ਸਵੇਰ ਨੂੰ ਤੂੰ ਨਹਾਉਣ ਚੱਲਿਆ।
ਤੁਹਾਨੂੰ ਕਹਿੰਦੀ ਮੰਮੀ, ਮੈਂ ਮਜ਼ਾਕ ਨਹੀਂ ਕਰਦਾ, ਪਤਾ ਹੀ ਆ।
ਆ ਦੀਦਾ ਨਾ ਮੇਰੇ ਕੋਲ ਕੀ ਆ?
ਤੇਰੇ ਕੋ ਕੀ ਆ? ਛਿੱਪੀ ਛਿੱਪੀ। ਖੁਰਾਕ ਵਧੀ ਹੋਈ ਹੁਣ ਹੈ।
ਖੁਰਾਕ ਜ਼ਿਆਦੀ ਆ ਤੇ ਹੁਣ ਕਹੇ
ਬੱਕਰੇ ਦਾ ਚਾਰ ਖਾਂਦੀ।
ਤੂੰ ਤਾਂ ਲਿਆ ਕੇ ਦੇਣਾ ਵਾ।
ਜ਼ੋਰ ਲਾਉਣ ਨੂੰ ਜਗ੍ਹਾ ਲੱਭਦੀ ਨਹੀਂ। ਐਡਾ ਕੀ ਇਹ ਚ ਜਾਨ।
ਪੜਦੇ ਪੜਦੇ ਵਾਕਈ ਮੋਟੇ ਨੇ ਡਰਾਤਾ ਬਾਈ ਨੂੰ, ਕਹਿੰਦਾ ਆਹ ਕਿਹਨੂੰ ਪੁੱਛ ਕੇ ਟੇਲਾ ਪੜਤੀਆਂ, ਉਹ ਤਾਂ ਕਿਹਾ ਸੀ ਨਾ ਘਰੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ये हो गया हमारा घर शुरू इधर से भैया। ਓ ਇੱਥੋਂ ਸ਼ੁਰੂ ਹੋ ਗਿਆ ਭਾਈ, ਇੱਕ ਬੂਆ ਆ ਗਿਆ ਤੇ ਉਹ ਸਿਰੇ ਦਾ ਹੀ ਆ ਗਿਆ ਆਪਣਾ ਹੀ ਆ ਉਹ ਸਿਰੇ ਦਾ ਹੀ।
ਹੈਲੋ।
ਵਾਓ, ਸਵੇਰੇ ਸਵੇਰੇ
ਬਾ ਵਧੀਆ ਵਧੀਆ ਜੀ।
ਡਾਕਟਰਸ ਕਾਲ। ये हमारा।
ਆਪਾਂ ਹਾਂ ਚੱਲ ਵੜੀਏ ਫਿਰ।
वाओ, ये देख सकते हैं आप, ये हमारा घर, ये हमारा घर, उधर भी हमारा घर, उधर भी हमारा।
ਤੁਸੀਂ ਕਦੋਂ ਕੁ ਤੱਕ ਪਹੁੰਚ ਜਾਣਾ ਪਿੰਡ?
ਮੰਮੀ, ਗੁੱਡ ਮਾਰਨਿੰਗ ਫਰੈਂਡੋ। ਮੰਮੀ।
ਕੀ ਆ?
ਮੈਂ ਨਹਾਉਣ ਚੱਲਿਆ।
ਸਵੇਰਾ ਸਵੇਰ ਤੂੰ ਮਜ਼ਾਕ ਨਾ ਕਰੀ ਜਾ, ਨਹਾਉਣ ਚੱਲਿਆ ਤੇ ਰਾਤ ਨੂੰ ਤੇ ਨਹਾਤਾ ਨੀ ਜਾਂਦਾ, ਸਵੇਰ ਨੂੰ ਤੂੰ ਨਹਾਉਣ ਚੱਲਿਆ। ਐਡਾ ਕਿਧਰੋਂ ਸੂਰਜ ਚੜਨ ਲੱਗਾ ਈ?
ਮਜ਼ਾਕ ਥੋੜਾ ਜ਼ਿਆਦਾ ਤੁਹਾਨੂੰ ਕਹਿੰਦੀ ਮੰਮੀ, ਮੈਂ ਮਜ਼ਾਕ ਨਹੀਂ ਕਰਦਾ, ਪਤਾ ਹੀ ਆ।
ਆ ਦੀਦਾ ਨਾ ਮੇਰੇ ਕੋਲ ਕੀ ਆ?
ਤੇਰੇ ਕੋ ਕੀ ਆ? ਛਿੱਪੀ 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 है आपके पास, और क्या है? लाई जा रहे हो परांठे, सवेरे सवेरे खाएंगे ठंड में।
ਲਾਉਣੇ ਹੀ ਆ।
ਡਾਕਟਰ ਨਿਸ਼ਾਨ ਵਾਲੇ, ਡਾਕਟਰ ਨਿਸ਼ਾਨ ਵਾਲੇ ਤੇ 100 ਕਿਵੇਂ ਕਹਿੰਦਾ ਤੂੰ ਫਿਰ? ਹਾਂ, ਬਾਕੀ ਦਾ ਵਾਧੇ ਰੱਖ ਬਈ। 10 ਤਰੀਕ ਗੋਰੇ ਇਹਨਾਂ ਤੋਂ ਹਿਸਾਬ ਲੈਣਾ ਪੂਰਾ ਤੂੰ।
ਯਾਰ ਮੈਂ ਕਹਿ ਤਾ ਆਵੇ 10 ਤੱਕ ਮੈਂ ਨਿਬੇੜ ਕੇ ਮੁੜ ਕੇ ਦੋਨੇ ਪੱਲੇ।
ਹਾਂ, ਪੱਲੇ ਪੱਲੇ ਪਾਉਣ ਨੂੰ ਕਿਤੇ ਮੇਰੇ ਨਾਲ ਵਿਆਹੇ ਗਏ ਪੱਲੇ ਵਾਦੇ ਤੇ ਤੂੰ ਆ ਹੈ।
ਚਲੋ ਆਇਓ।
ਕੀ ਗੱਲ ਆ, ਤੁਹਾਡਾ ਨਹੀਂ ਸਾਰੀ ਦਿਹਾੜੀ ਰੌਲਾ ਮੁੱਕਦਾ ਹੈ? ਤੁਹਾਡਾ ਨਹੀਂ ਚੂਹੇ ਬਿੱਲੇ ਵਾਲਾ ਖੇਡ ਮੁੱਕਦਾ ਸਾਰੀ ਦਿਹਾੜੀ।
ਹੁਣ ਇਹਨੂੰ ਸਾਹ ਘੱਟ ਚੜਦਾ ਤੇ ਗੋਡੇ ਵੀ ਠੀਕ ਹੋ ਗਿਆ। ਕੀ ਗੱਲ ਏ? ਨਹੀਂ, ਗੱਲ ਕੀ ਹੈ?
ਤਾਂ ਹੀ ਜ਼ੋਰ ਮਾਰ, ਤਾਂ ਹੀ ਜ਼ੋਰ ਮਾਰਦੀ ਇੰਨਾ।
ਖੁਰਾਕ ਵਧੀ ਹੋਈ ਹੁਣ ਹੈ।
ਖੁਰਾਕ ਜ਼ਿਆਦੀ ਆ ਤੇ ਹੁਣ ਕਹੇ
ਬੱਕਰੇ ਦਾ ਚਾਰ ਖਾਂਦੀ।
ਤੂੰ ਤਾਂ ਲਿਆ ਕੇ ਦੇਣਾ ਵਾ।
ਜ਼ੋਰ ਲਾਉਣ ਨੂੰ ਜਗ੍ਹਾ ਲੱਭਦੀ ਨਹੀਂ। ਆਹ ਜ਼ੋਰ ਲਾਉਣ ਨੂੰ ਜਗ੍ਹਾ ਲੱਭਦੀ ਨਹੀਂ ਤੇ ਫਿਰ ਕੋਈ ਨਾ ਕੋਈ ਤਾਂ ਟੱਕਰੇਗਾ ਹੀ ਹੁਣ ਇਹਨੂੰ।
ਹੂੰ ਰੋਣ ਵਾਲੀ ਹੋਈ ਪਈ।
ਦੱਸ ਮਤੇ ਮਾਰ ਘਮਾ ਕੇ ਐਡਾ ਕੀ ਇਹ ਚ ਜਾਨ, ਮਾਰ ਦੇ ਮੁੱਕਾ ਲੱਕ ਕਰਦੇ ਸਿੱਧਾ ਇਹਨੂੰ।
ਅੱਕ ਚੀਚੀ ਜਿਹੜੀ ਫੇਰ ਉਹਨਾਂ ਨੂੰ ਆ ਬੂਟ ਜੇ ਪਾ ਲੈਂਦੀ ਬਸ ਤੁਰ ਪੈਂਦੀ ਆ।
ਵਾਰੀ ਬਹੁਤ ਜ਼ਿਆਦੀ ਆ, ਪੈਰਾਂ ਨਾਲ ਜੁੱਤੀਆਂ ਤੋੜਦੀ ਫਿਰਦੀ ਇਹ ਤਾਂ, ਥੱਲੇ ਕੱਢਦੀ ਫਿਰਦੀ ਇਹ ਤਾਂ ਜੁੱਤੀਆਂ ਦੇ।
ਉਹਦੇ ਥੱਲੇ ਤਾਂ ਬਣੇ
ਆ ਕਿੱਧਰੋਂ ਲਿਬੜ ਲੁੱਬੜ ਕੇ ਆਈ ਆ। ਵਾਰੀ ਬਹੁਤ।
ਕੁੱਟ ਦਾਂਗੇ ਸਾਰਾ ਘਰ। ਪੜਦੇ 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 ਨੌਜਵਾਨਾਂ ਪੜਦੇ, ਸਾਰਾ ਘਰ ਦੀ ਡੰਡ ਲਾ ਦੋ, ਪੜ ਦੋ, ਖਲਾਰ ਦੋ ਹਰਾ ਹੋਏ। ਹਾਂ, ਇਹ ਪੱਟੀ ਦਾ ਹੀ ਜਾਂਦਾ ਵਾਕਈ। Motte ਨੇ ਡਰਾਤਾ ਬਾਈ ਨੂੰ, ਕਿਹਨੂੰ ਪੁੱਛ ਕੇ ਟੇਲਾ ਪੜਤ ਗਿਆ? ਉਹ ਤਾਂ ਕਿਹਾ ਸੀ ਨਾ ਘਰੇ ਆ ਯਾਰ ਤੇ ਤੂੰ ਸਾਹਮਣਾ ਮੁੜ ਕੇ ਆ ਕਮਾਂਡ ਆ ਜਿਹੜੀ ਹੈ। ਸਪੀਡ ਚੈੱਕ ਕਰ ਮੁੰਡਿਆਂ ਦੀ ਸਪੀਡ, ਕਿਉਂ ਜਦੋਂ ਹੁੰਦੀ ਸ਼ਾਮ ਉਦੋਂ ਸਪੀਡ ਕਿਉਂ ਵਧਾ ਦਿੰਦੇ ਕਿ ਛੇਤੀ ਛੇਤੀ ਨਿਬੇੜ ਗਏ ਨਾ ਕੰਮ, ਛੇਤੀ ਛੇਤੀ ਕੰਮ ਨਿਬੇੜੀਏ ਤੇ ਜਾਨ ਛਡਾਈਏ। ਖਿੱਚ ਦੋ ਕੰਮ ਦੋਵੇਂ ਹੁਣ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।